ਕਿੱਡੀ ਵੱਡੀ ਨਫ਼ਰਤ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਨੂੰ ਕਰਦੇ ਨੇਗੇ।
ਸਰ, ਉਹਨੂੰ ਕਿਵੇਂ ਦੇਖਦੇ ਹੋ, ਦਿੱਲੀ ਦੇ ਵਿੱਚ ਕਾਂਗਰਸ ਤੇ ਜਿਹੜਾ ਆਮ ਆਦਮੀ ਪਾਰਟੀ ਦਾ ਸਮਝੌਤਾ ਸੀਗਾ, ਉਹ ਕਿਤੇ ਨਾ ਕਿਤੇ ਟੁੱਟਦਾ ਨਜ਼ਰ ਆ ਰਿਹਾ?
ਰਹਿਣ ਦਾ ਕੋਈ ਵੀ ਹੱਕ ਨਹੀਂ ਹੈਗਾ, ਉਹਨੂੰ ਸੱਤਾ 'ਚ ਨਹੀਂ ਰਹਿਣਾ ਚਾਹੀਦਾ ਔਰ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਅਸਤੀਫਾ ਦੇਣਾ ਚਾਹੀਦਾ। ਹੁਣ ਦੇਖੋ, ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਨੇ ਬਹੁਤ ਅੱਗ ਜਿਹੜੀ ਆ ਉਹ ਕਿਸਾਨਾਂ ਦੇ ਖਿਲਾਫ, ਬਹੁਤ ਸਾਰੇ ਵਰਗਾਂ ਦੇ ਖਿਲਾਫ ਉਗਲੀ ਸੀਗੀ, ਬਹੁਤ ਸਾਰੀ ਗਲਤ ਬਿਆਨਬਾਜ਼ੀ ਕੀਤੀ ਸੀਗੀ। 24 ਸਾਲਾਂ ਬਾਅਦ ਇੱਕ ਕੋਲੀਸ਼ਨ ਗਵਰਨਮੈਂਟ 'ਚ ਆ ਰਹੇ ਨੇਗੇ। ਇੱਥੋਂ ਪਤਾ ਲੱਗਦਾਗਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੀ ਜਿਹੜੀ ਲੋਕਾਂ 'ਚ ਲੋਕਪ੍ਰਿਯਤਾ ਉਹ ਕਿੰਨੀ ਜ਼ਿਆਦਾ ਘਟੀ ਆ ਔਰ ਲੋਕ ਕਿੱਡੀ ਵੱਡੀ ਨਫ਼ਰਤ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਨੂੰ ਕਰਦੇ ਨੇਗੇ। 400 ਸੀਟਾਂ ਦਾ ਨਾਅਰਾ ਦੇਣ ਵਾਲੀ ਜਿਹੜੀ ਪਾਰਟੀ ਸੀ, ਅੱਜ ਉਹ ਲਗਭਗ 225 ਸੀਟਾਂ ਤੇ ਸਿਮਟ ਗਈ, 240 ਸੀਟਾਂ ਤੇ ਸਿਮਟ ਗਈ। ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਨੂੰ ਨੈਤਿਕ ਤੌਰ ਤੇ ਸੱਤਾ 'ਚ ਰਹਿਣ ਦਾ ਕੋਈ ਵੀ ਹੱਕ ਨਹੀਂ ਹੈਗਾ, ਉਹਨੂੰ ਸੱਤਾ 'ਚ ਨਹੀਂ ਰਹਿਣਾ ਚਾਹੀਦਾ ਔਰ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਅਸਤੀਫਾ ਦੇਣਾ ਚਾਹੀਦਾ। ਉਹ ਨੈਤਿਕਤਾ ਗਵਾ ਚੁੱਕੇ ਨੇਗੇ। ਉਹਨਾਂ ਨੇ 400 ਦਾ ਨਾਅਰਾ ਦਿੱਤਾ ਸੀਗਾ, ਹੁਣ ਉਹ ਅੱਜ 240 ਤੇ ਆ ਚੁੱਕੇ ਨੇ।
ਸਰ, ਉਹਨੂੰ ਕਿਵੇਂ ਦੇਖਦੇ ਹੋ, ਦਿੱਲੀ ਦੇ ਵਿੱਚ ਕਾਂਗਰਸ ਤੇ ਜਿਹੜਾ ਆਮ ਆਦਮੀ ਪਾਰਟੀ ਦਾ ਸਮਝੌਤਾ ਸੀਗਾ, ਉਹ ਕਿਤੇ ਨਾ ਕਿਤੇ ਟੁੱਟਦਾ ਨਜ਼ਰ ਆ ਰਿਹਾ?
ਦੇਖੋ, ਇੰਡੀਆ ਅਲਾਇੰਸ ਜਿਹੜਾ ਹੋਇਆ ਸੀਗਾ, ਉਹ ਦੇਸ਼ ਦੀ ਪਾਰਲੀਮੈਂਟ ਦੀ ਇਲੈਕਸ਼ਨ ਲਈ ਹੋਇਆ ਸੀ ਕਿ ਦੇਸ਼ ਦੀ ਪਾਰਲੀਮੈਂਟ ਦੀ ਇਲੈਕਸ਼ਨ ਹੋਣੀ ਆ, ਉਹਦੇ ਲਈ ਇੰਡੀਆ ਅਲਾਇੰਸ ਹੋਇਆ ਸੀਗਾ। ਰਾਜਾਂ ਦੀਆਂ ਚੋਣਾਂ ਨੇਗੀਆਂ, ਚਾਹੇ ਪੰਜਾਬ ਦੀ ਆ, ਚਾਹੇ ਹਰਿਆਣੇ ਦੀ ਆ, ਚਾਹੇ ਦਿੱਲੀ ਦੀ ਆ, ਉਹਦੇ 'ਚ ਸਾਡਾ ਪਹਿਲੇ ਫੈਸਲਾ ਸੀਗਾ ਕਿ ਅਸੀਂ ਵੱਖ-ਵੱਖ ਹੋ ਕੇ ਲੜਾਂਗੇ। ਸੋ ਅਸੀਂ ਤਾਂ ਆਲਰੇਡੀ ਇਹ ਡਿਸਾਈਡ ਸੀਗਾ ਕਿ ਜਿਹੜੀ ਨੈਸ਼ਨਲ ਲੈਵਲ ਤੇ ਅਸੀਂ ਇਕੱਠੇ ਆ, ਪਰ ਲੇਕਿਨ ਸਟੇਟਾਂ 'ਚ ਅਸੀਂ ਅਲੱਗ-ਅਲੱਗ ਲੜਾਂਗੇ।
ਸਰ, ਉਹਨੂੰ ਕਿਵੇਂ ਦੇਖਦੇ ਹੋ, ਐਮਪੀ ਚੁਣੇ ਗਏ ਨੇ ਕੰਗਣਾ ਰਣੌਤ, ਉਹਨਾਂ ਦੇ ਥੱਪੜ ਵੱਜਿਆ ਹੈ ਸਿਕਿਉਰਿਟੀ ਵੱਲੋਂ, ਤਾਂ ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਨੇ ਬਹੁਤ ਅੱਗ ਜਿਹੜੀ ਆ ਉਹ ਕਿਸਾਨਾਂ ਦੇ ਖਿਲਾਫ, ਬਹੁਤ ਸਾਰੇ ਵਰਗਾਂ ਦੇ ਖਿਲਾਫ ਉਗਲੀ ਸੀਗੀ, ਬਹੁਤ ਸਾਰੀ ਗਲਤ ਬਿਆਨਬਾਜ਼ੀ ਕੀਤੀ ਸੀਗੀ, ਉਹਦਾ ਨਤੀਜਾ ਗਾ। ਪਰ ਲੇਕਿਨ ਮੈਂ ਸਮਝਦਾ ਅਵੋਇਡ ਹੋ ਸਕਦਾ ਸੀ, ਇਸ ਤਰ੍ਹਾਂ ਦਾ ਇਨਸੀਡੈਂਟ ਨਹੀਂ ਹੋਣੇ ਚਾਹੀਦੇ, ਪਰ ਲੇਕਿਨ ਜੋ ਵੀ ਹੋਇਆ ਮਾੜਾ ਹੋਇਆਗਾ। ਸੋ ਕੰਗਣਾ ਰਣੌਤ ਨੂੰ ਵੀ ਜਾਂ ਉਹਨਾਂ ਦੇ ਜਿਹੜੇ ਹੋਰ ਸਾਥੀ ਨੇ, ਉਹਨਾਂ ਨੂੰ ਜਿਹੜੇ ਸੰਜਮ ਦੇ ਨਾਲ ਆਪਣੀ ਭਾਸ਼ਾ ਦਾ ਪ੍ਰਯੋਗ ਕਰਨਾ ਚਾਹੀਦਾ।
ਗਵਰਨਮੈਂਟ ਦੇ ਵਿੱਚ ਮਹਿਕਮਿਆਂ ਦੀ ਫੇਰ ਬਦਲ ਹੋ ਰਹੀ ਹੈ।
ਨਹੀਂ, ਹਜੇ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ।